ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਇਸ ਥਾਂ ਤੇ ਜੋਤ ਜ਼ਰੂਰ ਲਗਾਓ ਉਹਨਾਂ ਦੀ ਯਾਦ ਦੇ ਵਿੱਚ। ਹਰ ਇੱਛਾ ਪੂਰੀ ਹੋਵੇਗੀ, ਸ਼ਹੀਦੀ ਪਹਿਰੇ ਲੱਗਣਗੇ, ਜੋ ਮੰਗੋਗੇ ਉਹ, ਗਰੰਟੀ ਹੈ ਸੰਤਾਂ ਦੀ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਪਿਆਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ।
ਤੇ
ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਹਿਬਜ਼ਾਦੇ ਭਾਵੇਂ ਵੱਡੇ ਭਾਵੇਂ ਛੋਟੇ, ਕੁਰਬਾਨੀ ਬਹੁਤ ਵੱਡੀ ਹੈ ਸਾਧ ਸੰਗਤ। ਤੇ ਵੱਡੇ ਸਾਹਿਬਜ਼ਾਦੇ ਉਮਰ ਦੇ ਵਿੱਚ ਕੋਈ ਬਹੁਤੇ ਵੱਡੇ ਨਹੀਂ ਸਾਧ ਸੰਗਤ, ਉਮਰ ਖੇਲਣ ਕੁੱਦਣ ਦੀ ਹੋਇਆ, ਪਰ ਖੇਲਣ ਕੁੱਦਣ ਦੀ ਉਮਰ ਦੇ ਵਿੱਚ ਵੇਖੋ ਉਹ ਚਮਕੌਰ ਦੀ ਗੜ੍ਹੀ ਦੀਆਂ ਕੰਧਾਂ ਤੋਂ ਬਾਹਰ ਨਿਕਲ ਕੇ ਵੈਰੀ ਦੇ ਨਾਲ ਲੋਹਾ ਲੈਣ ਦੇ ਲਈ ਤਿਆਰ ਹੋ ਗਏ। ਤੇ ਪਿਆਰਿਓ, ਉੱਥੇ ਸੋਚੋ ਵੀ ਕਿੱਡਾ ਵੱਡਾ ਜਜ਼ਬਾ ਹੋਏਗਾ, ਕਿੱਡਾ ਵੱਡਾ ਉਹਨਾਂ ਦਾ ਸਿਦਕ ਹੋਏਗਾ। ਤੇ ਆਪਣੇ ਪਿਤਾ ਦਾ ਮਾਣ ਰੱਖਣ ਦੇ ਲਈ, ਆਪਣੇ ਪਿਤਾ
ਗਰੂਰ ਰੱਖਣ ਦੇ ਲਈ
ਉਹ ਚਮਕੌਰ ਗੜ੍ਹੀ ਦੀਆਂ ਕੰਧਾਂ ਦੇ ਵਿੱਚੋਂ ਬਾਹਰ ਆ ਕੇ ਉਹ 10 ਲੱਖ ਦੀ ਫੌਜ ਦੇ ਨਾਲ ਲੋਹਾ ਲੈਣ ਦੇ ਲਈ ਤਿਆਰ ਹੋ ਗਏ। ਉਹਨਾਂ ਦਾ ਸਿਦਕ ਕਿਹੋ ਜਿਹਾ ਹੋਵੇਗਾ, ਕਿਹੋ ਜਿਹਾ ਸਿਦਕ ਹੋਵੇਗਾ ਉਹਨਾਂ ਸਾਹਿਬਜ਼ਾਦਿਆਂ ਦਾ। जब किला में उतरी थी सतगुर की सवारी, वाहिगुरु की फतेह दलेरों ने पुकारी। वो हुमहुमा शेरों का, वो आवाज थी भारी, थर्रा गया चमकौर हुआ जलजला तारी। सकते में खुदाई थी तो हैरत में जहां था, नारा से हुआ चरख भी साकन यही गुमां था। ਯੋਗੀ ਅੱਲਾ ਯਾਰ ਖਾਂ ਲਿਖਦਾ ਹੈ, ਕਹਿੰਦੇ ਜਦੋਂ ਕਿਲੇ ਦੇ ਵਿੱਚ ਸਤਿਗੁਰੂ ਮਹਾਰਾਜ ਆਏ, ਉਹਨਾਂ ਦੇ ਸਾਹਿਬਜ਼ਾਦੇ ਆਏ, ਤੇ ਕਹਿੰਦੇ ਉਹ ਇਹੋ ਜਿਹਾ ਸਮਾਂ ਸੀ ਭਾਈ, ਤੇ ਸਤਿਗੁਰੂ ਮਹਾਰਾਜ ਜੀ ਆਪ ਖੁਦ ਆਪਣੇ ਸਾਹਿਬਜ਼ਾਦਿਆਂ ਦੇ ਨਾਲ ਆਏ। ਪਿਆਰਿਓ, ਉਹ ਐਸਾ ਸਮਾਂ ਹੈ। सतगुरु गुरु गोबिंद के हमसफर नहीं हैं हम, उनके ते कफ पा के बराबर नहीं हैं हम। खादिम हैं हर एक सिंह के, अफसर नहीं हैं हम। जो तुम हो समझते वो मुकर्रर नहीं हैं हम। फर्जंद हैं दिलबंद हैं, हमसर तो नहीं हैं हम। कलगियों वाले के बराबर तो नहीं हैं। ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਆਪਣੇ ਪੁੱਤਰਾਂ ਦੀ ਅੱਖਾਂ ਸਾਹਮਣੇ ਹੁੰਦੀ ਸ਼ਹੀਦੀ ਨੂੰ ਵੇਖ ਕੇ Dhan Guru Gobind Singh Ji ਮਹਾਰਾਜ ਆਪ ਖੁਦ ਜੈਕਾਰੇ ਛੱਡਦੇ ਆ, ਚਮਕੌਰ ਗੜ੍ਹੀ ਦੀ ਮਮਟੀ ਦੇ ਵਿੱਚੋਂ ਖੜੇ ਹੋ ਕੇ ਜੈਕਾਰੇ ਲਾਉਂਦੇ ਆ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਸਾਧ ਸੰਗਤ, ਇਸ ਗੱਲ ਨੂੰ ਸਮਝਣ ਦਾ ਯਤਨ ਕਰਿਓ ਪਿਆਰਿਓ। ਚਮਕੌਰ ਗੜ੍ਹੀ ਦੀਆਂ ਇੱਕ ਮਮਟੀ ਦੇ ਵਿੱਚੋਂ ਖੜੇ ਹੋ ਕੇ ਜੈਕਾਰੇ ਛੱਡਣਾ ਆਪਣੇ ਪੁੱਤਰ ਦੀ ਸ਼ਹੀਦੀ ਤੇ, ਫਿਰ ਬਾਬਾ ਜੁਝਾਰ ਸਿੰਘ ਦੀ ਦੂਸਰੇ ਪੁੱਤਰ ਦੀ ਸ਼ਹੀਦੀ ਤੇ ਫਿਰ ਜੈਕਾਰਾ ਛੱਡਣਾ, ਇਹ ਕੋਈ ਸੌਖੀ ਗੱਲ ਥੋੜਾ ਹੈ।
ਆਪਣੇ ਛੋਟੇ ਪੁੱਤਰਾਂ ਦੀ ਫਰਜ਼ੰਦ
ਦੀ ਸ਼ਹੀਦੀ ਦੀ ਖਬਰ ਸੁਣਨਾ ਰਾਏ ਕੱਲੇ ਤੋਂ, ਤੇ ਯਾਦ ਰੱਖਿਓ ਉੱਥੇ ਵੀ ਸਤਿਗੁਰੂ ਮਹਾਰਾਜ ਰੋਏ ਨਹੀਂ,
ਵੈਰਾਗ ਨਹੀਂ ਆਇਆ, ਮੱਥੇ ਤੇ ਸ਼ਿਕਨ ਨਹੀਂ, ਕਿ ਉਹ ਸਤਿਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਸਤਿਗੁਰੂ ਦਾ ਸ਼ੁਕਰਾਨਾ ਕੀਤਾ। ਸਾਡੇ ਤੇ ਮਾੜਾ ਜਿਹਾ ਗੁਰੂ ਘਰ ਜਾਂਦਿਆਂ ਹੋਇਆਂ ਪੈਰ ਤੇ ਠੋਕਰ ਵੱਜ ਜੇ, ਅਸੀਂ ਤਾਂ ਕਹਿੰਦੇ ਹਾਂ ਰੱਬ ਹੈ ਵੀ ਪਤਾ ਨਹੀਂ, ਪਰ ਦੇਖੋ ਸਤਿਗੁਰੂ ਮਹਾਰਾਜ ਜੀ ਦਾ ਜਿਗਰਾ ਵੇਖੋ। ਪਰ ਮੈਂ ਇਸ ਕਰਕੇ ਬੇਨਤੀਆਂ ਕਰ ਰਿਹਾ ਸਾਧ ਸੰਗਤ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਜਿਹੜੀ ਸ਼ਹਾਦਤ ਹੋਈ ਹੈ ਨਾ, ਉਹ ਬਹੁਤ ਅਣਮੁੱਲੀ ਸ਼ਹਾਦਤ ਹੈ। ਛੋਟੀਆਂ ਉਮਰਾਂ, ਆਪਾਂ ਕਹਿੰਦੇ ਆ ਨਾ ਵੀ ਦੋ ਉਮਰਾਂ ਨੂੰ ਠੰਡ ਜ਼ਿਆਦਾ ਲੱਗਦੀ ਆ, ਇੱਕ ਬੱਚਿਆਂ ਨੂੰ ਤੇ ਇੱਕ ਬਜ਼ੁਰਗਾਂ ਨੂੰ। ਦੇਖੋ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਵਿੱਚ ਦੋਹੇ ਉਮਰਾਂ ਕੈਦ ਨੇ, ਬੱਚੇ ਵੀ ਤੇ ਬਜ਼ੁਰਗ ਵੀ, ਦੋਹੇ ਉਮਰਾਂ ਨੂੰ ਠੰਡ ਜ਼ਿਆਦਾ ਲੱਗਦੀ। ਤੇ ਹੰਸਲਾ ਨਦੀ ਦੇ ਕਿਨਾਰੇ ਤੇ ਬਣਿਆ ਠੰਡਾ ਬੁਰਜ
ਕਿ ਬੰਦੇ ਨੂੰ ਮਹਿਮਾਨ ਨਵਾਜੀ ਗਰਮੀ ਦੇ ਵਿੱਚ
ਲਿਆ ਕੇ ਰੱਖਿਆ ਜਾਂਦਾ, ਗਰਮੀ ਦੇ ਵਿੱਚ ਵੀ ਕਹਿੰਦੇ ਠੰਡ ਚਾੜ੍ਹ ਦਿੰਦਾ ਸੀ ਠੰਡਾ ਬੁਰਜ। ਜਦੋਂ ਪਾਣੀ ਦੇ ਨਾਲ ਟੱਕਰ ਵਿੱਚੋਂ ਦੀ ਲੰਘਦੀਆਂ ਹੋਣਗੀਆਂ ਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਕਿਵੇਂ ਸਮਾਂ ਕੱਢਿਆ ਹੋਏਗਾ, ਇਹ ਆਪਾਂ ਸਮਝ ਸਕਦੇ ਹਾਂ।
ਹਵਾਵਾਂ ਠੰਡੇ ਬੁਰਜ
ਆਪਣੇ ਬੱਚਿਆਂ ਨੂੰ ਰਾਤ ਨੂੰ ਆਪਾਂ ਲੁਕੋ ਕੇ ਰੱਖਦੇ ਹਾਂ ਵੀ ਰਜਾਈ ਦੇ ਵਿੱਚ ਇੱਧਰੋਂ ਨਾ ਠੰਡ ਲੱਗ ਜਾਏ, ਉੱਧਰੋਂ ਨਾ ਲੱਗ ਜਾਏ, ਇੱਧਰੋਂ ਸ਼ਾਇਦ ਕੋਈ ਪਾਸਾ ਨੰਗਾ ਨਾ ਰਹਿ ਜਾਏ, ਪਰ ਸਾਹਿਬਜ਼ਾਦਿਆਂ ਕੋਲ ਤੇ ਕੋਈ ਗਰਮ ਕੱਪੜਾ ਵੀ ਨਹੀਂ ਹੈਗਾ ਪਿਆਰਿਓ, ਕਿਵੇਂ ਉਹਨਾਂ ਨੇ ਰਾਤਾਂ ਕੱਢੀਆਂ ਹੋਣਗੀਆਂ, ਸੋਚ ਕੇ ਵੇਖੋ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਜਿੰਨਾ ਆਪਾਂ ਦਿਲੋਂ ਚਾਹ ਕੇ ਪ੍ਰਣਾਮ ਕਰੀਏ ਤੇ ਆਪਣੇ ਆਪ ਨੂੰ ਇੱਕ ਸੇਧ ਦਈਏ ਵੀ ਮਨਾ ਉਹ ਛੋਟੀਆਂ ਉਮਰਾਂ ਨੇ ਸਿਦਕ ਨਹੀਂ ਹਾਰਿਆ ਤੇ ਆਪਾਂ ਚੰਗੇ ਭਲੇ ਹੀ ਸਾਰਾ ਕੁਝ ਜਿਹੜਾ ਹੈ ਛੱਡੀ ਬੈਠੇ ਹਾਂ, ਸ਼ੋਭਾ ਨਹੀਂ ਦਿੰਦੀ ਗੱਲ। ਉਹ ਸਾਹਿਬਜ਼ਾਦੇ ਆਪਣੇ ਨੇ, ਆਪਣੇ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਮਾਤਾ ਗੁਜਰ ਕੌਰ ਵੀ ਆਪਣੀ ਹੈ। ਕਦੇ ਛੋਟੇ ਸਾਹਿਬਜ਼ਾਦਿਆਂ ਦੀ ਬਣੀ ਤਸਵੀਰ ਤੇ ਮਾਤਾ ਗੁਜਰ ਕੌਰ ਦੇ ਨਾਲ ਕਦੇ ਅੱਖਾਂ ਵਿੱਚ ਅੱਖਾਂ ਪਾ ਕੇ ਖੜਨ ਦੀ ਤਾਕਤ ਸਾਡੇ ਕੋਲ ਹੈ? ਅਸੀਂ ਕਹੀਏ ਵੀ ਹਾਂ ਅਸੀਂ ਕੋਈ ਇੱਕ ਵੀ ਅਜਿਹਾ ਕੰਮ ਕੀਤਾ ਜਿਹਦੇ ਨਾਲ ਆਪਣੇ ਆਪ ਨੂੰ ਸਕੂਨ ਮਿਲਿਆ ਹੋਵੇ ਤੇ ਜਾਂ ਅਸੀਂ ਇਹ ਕਹਿ ਸਕੀਏ ਵੀ ਅਸੀਂ ਤੁਹਾਡੇ ਪੂਰਨਿਆਂ ਤੇ ਸਹੀ ਚੱਲੇ ਹਾਂ। ਨਹੀਂ ਕਹਿ ਸਕਦੇ ਨਾ, ਕਿਉਂਕਿ ਕੰਮ ਹੀ ਨਹੀਂ ਕੋਈ ਇਹੋ ਜਿਹਾ ਹੋਇਆ ਆਪਾਂ ਤੋਂ। ਸੋ ਗੁਰਮੁਖ ਪਿਆਰਿਓ, ਆਪਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਕਈ ਲੋਕ, ਕਈ ਵੀਰ ਭੈਣ, ਕਈ ਜਿਹੜੇ ਸੱਜਣ ਨੇ ਉਹ ਸਵਾਲ ਕਰਦੇ ਆ ਵੀ ਜੋਤ ਜਗਾਈਏ ਜੀ ਆਪਣੇ ਘਰ ਦੇ ਵਿੱਚ, ਕਿਹੜੀ ਥਾਂ ਤੇ ਜੋਤ ਲਗਾਈਏ? ਮੈਂ ਬੇਨਤੀਆਂ ਕਰਦਾ ਹੁੰਨਾ, ਘਰ ਦੇ ਵਿੱਚ ਜੋਤ ਲਾਓ ਭਾਵੇਂ ਨਾ ਲਾਓ, ਪਰ ਉਹਨਾਂ ਦੇ ਦਿੱਤੇ ਹੋਏ ਇਸ ਫਲਸਫੇ ਨੂੰ ਆਪਣੇ ਅੰਦਰ ਜੋਤ ਬਣਾ ਕੇ ਜ਼ਰੂਰ ਜਗਾਇਓ, ਉਹ ਨਾ ਭੁੱਲ ਜਿਓ ਕਿਤੇ। ਆਪਣੇ ਬੱਚਿਆਂ ਨੂੰ ਦੱਸੋ, ਆਪ ਖੁਦ ਅਸੀਂ ਉਸ ਫਲਸਫੇ ਮੰਨੀਏ, ਅਸੀਂ ਖੁਦ ਉਸ ਫਲਸਫੇ ਤੇ ਚੱਲੀਏ ਤੇ ਸਾਧ ਸੰਗਤ ਗੁਰੂ ਦੀ ਕਿਰਪਾ ਵੇਖਿਓ ਫਿਰ ਸਾਡੇ ਤੇ ਕਿਵੇਂ ਹੁੰਦੀ ਆ। ਸਤਿਗੁਰੂ ਮਹਾਰਾਜ ਦੀ ਕਿਰਪਾ ਵੇਖਿਓ, ਹਰ ਇੱਛਾ ਪੂਰੀ ਹੋਵੇਗੀ। ਸ਼ਹੀਦੀ ਪਹਿਰੇ ਫੇਰ ਹੀ ਲੱਗਣਗੇ ਜਦੋਂ ਅਸੀਂ ਬਚਨ ਮੰਨਾਂਗੇ, ਅਸੀਂ ਸੱਤ ਬਚਨ ਦੇ ਅਧਿਕਾਰੀ ਹੋਵਾਂਗੇ। ਸਾਡੇ ਮਨ ਦੇ ਵਿੱਚ ਇਹ ਗੱਲ ਆਏਗੀ, ਮਨਾ ਬਹੁਤ ਕੁਝ ਵੇਖ ਲਿਆ, ਬੜਾ ਕੁਝ ਘੁੰਮ ਫਿਰ ਆਇਆ, ਬੜਾ ਕੁਝ ਤੂੰ ਕਰ ਆਇਆ, ਯਾਦ ਰੱਖ ਹੁਣ ਵੇਲਾ ਆ, ਹੁਣ ਤੂੰ ਉਸ ਪਰਮਾਤਮਾ ਨਾਲ ਜੁੜ ਜਾ।
ਉਹ ਸਤਿਗੁਰੂ ਦੇ ਨਾਲ ਜੁੜ ਜਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਜਾ। ਪਿਆਰਿਓ, ਅੱਜ ਲੋੜ ਹੈ ਗੁਰੂ ਦੀ, ਘੱਟੋ ਘੱਟ ਆਪਾਂ ਸਹਿਜਧਾਰੀ ਹੋਈਏ। ਜਿਹੜੇ ਵੀਰ ਭੈਣ ਕੇਸਾਂ ਦੀ ਬੇਅਦਬੀ ਕਰਦੇ ਆ ਤੇ ਜਾਂ ਫਿਰ ਸਾਡੀਆਂ ਭੈਣਾਂ ਰੋਮਾਂ ਦੀ ਬੇਅਦਬੀ ਕਰਦੀਆਂ ਨੇ, ਘੱਟੋ ਘੱਟ ਆਹ ਦਿਨਾਂ ਦੇ ਵਿੱਚ, ਸ਼ਹੀਦੀ ਪੰਦਰਵਾੜਾ ਜਿਹੜਾ ਚੱਲਦਾ ਨਾ, ਇਹ ਦਿਨਾਂ ਦੇ ਵਿੱਚ ਅਸੀਂ ਹਟ ਜਾਈਏ। ਇਹਨਾਂ ਦਿਨਾਂ ਦੇ ਵਿੱਚ ਅਸੀਂ ਖੁਦ ਸੋਚੀਏ, ਵਿਚਾਰੀਏ, ਖੁਦ ਅਸੀਂ ਇੱਕ ਚੀਜ਼ ਨੂੰ ਸੋਚ ਕੇ ਵੇਖੀਏ ਵੀ ਅਸੀਂ ਕੇਵਲ ਆਹ ਕੁਝ ਦਿਨ ਉਹਨਾਂ ਦੇ ਦੱਸੇ ਹੋਏ ਫਲਸਫੇ ਤੇ ਵੀ ਨਹੀਂ ਚੱਲ ਸਕਦੇ। ਚਲੋ ਸਾਰਾ ਸਾਲ ਤੇ ਬੜੀ ਦੂਰ ਦੀ ਗੱਲ ਹੈ, ਤੇ ਅਸੀਂ ਆਹ ਦਿਨ ਵੀ ਨਹੀਂ ਅਸੀਂ ਕੁਝ ਕਰ ਸਕਦੇ ਵੀ ਅਸੀਂ ਇਹੋ ਜਿਹੇ ਹਿਸਾਬ ਨਾਲ ਆਪਣੇ ਆਪ ਨੂੰ ਤਿਆਰ ਕਰ ਸਕੀਏ ਵੀ ਅਸੀਂ ਕੁਝ ਤੁਹਾਡੇ ਲਈ ਕੱਢ ਰਹੇ ਹਾਂ ਸਮਾਂ, ਕੁਝ ਸੇਵਾ ਸਿਮਰਨ, ਕੁਝ ਮਨੁੱਖਤਾ ਦੇ ਭਲਾਈ ਦੇ ਲਈ। ਇੱਕ ਭੈਣ ਹੈ, ਮੈਨੂੰ ਗੱਲ ਯਾਦ ਆ ਗਈ, ਚਲੋ ਵੈਸੇ ਉਹ ਭੈਣ ਕਹਿੰਦੀ ਹੁੰਦੀ ਹੈ ਮੇਰਾ ਜ਼ਿਕਰ ਨਾ ਕਰਿਆ ਕਰੋ, ਪਰ ਮੈਂ ਇਸ ਗੱਲ ਨੂੰ ਹੁਣ ਦੱਬ ਕੇ ਨਹੀਂ ਰੱਖਣਾ ਚਾਹੁੰਦਾ ਕਿਉਂਕਿ ਦੂਜਿਆਂ ਨੂੰ ਸੇਧ ਤਾਂ ਹੀ ਮਿਲੇਗੀ। ਜਦੋਂ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ ਨਾ, ਵੈਸੇ ਤੇ ਭੈਣ ਚਲੋ ਬਾਹਰ ਰਹਿੰਦੇ ਨੇ ਤੇ ਆਹ ਦਿਨਾਂ ਦੇ ਵਿੱਚ ਉਹ ਇੰਡੀਆ ਆਉਂਦੇ ਹੁੰਦੇ ਨੇ, ਉਹ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂਦੇ ਨੇ ਦਰਸ਼ਨ ਕਰਨ ਦੇ ਲਈ। ਬਾਅਦ ਵਿੱਚ ਨਾ ਉਹ ਮਤਲਬ ਮੈਨੂੰ ਕਹਿੰਦੇ ਹੁੰਦੇ ਆ ਵੀ ਵੀਰ ਜੀ ਕੁਝ ਵੀਰਾਂ ਭੈਣਾਂ ਦੀ ਲਿਸਟ ਦਿਓ ਜਿਨ੍ਹਾਂ ਦੇ ਬਹੁਤ ਜ਼ਿਆਦਾ ਭਾਵ ਕਿ ਜਿਹੜੇ ਵਿਚਾਰੇ ਗਰੀਬ ਨੇ, ਲੋੜਵੰਦ ਨੇ, ਉਹਨਾਂ ਕਿਸੇ ਦਾ ਘਰ ਪਵਾਤਾ, ਕਿਸੇ ਦੀ ਭੈਣ ਦਾ ਜਿਹੜਾ ਹੈ ਵਿਆਹ ਹੈ, ਆਨੰਦ ਕਾਰਜ ਹੈ ਉਹ ਕਰਵਾਤਾ, ਇੱਦਾਂ ਵੀ ਪੰਜ ਕਾਰਜ ਉਹਨਾਂ ਨੇ ਕਰਕੇ ਹੀ ਕਰਕੇ ਜਾਣੇ ਹੁੰਦੇ। ਕਾਰਜ ਜਿੰਨਾ ਮਰਜ਼ੀ ਵੱਡਾ ਹੋਵੇ, ਉਹ ਕਦੇ ਪਿੱਛੇ ਪੈਰ ਨਹੀਂ ਘੜੀਸਦੇ ਵੀ ਨਾ ਨਾ ਉਹਨਾਂ ਦਾ ਲੱਖਾਂ ਲੱਗ ਜੇ ਤੇ ਚਾਹੇ ਲੱਗੇ ਉਹਨਾਂ ਦਾ ਕਰੋੜਾਂ, ਤੇ ਉਹ ਕੰਮ ਕਰਕੇ ਹੀ ਜਾਂਦੇ ਨੇ। ਬੜਾ ਮੈਨੂੰ ਚਾਅ ਹੁੰਦਾ, ਮੈਂ ਪੁੱਛਦਾ ਹੁੰਦਾ ਵੀ ਕਿਉਂ? ਉਹ ਕਹਿੰਦੇ ਵੀ ਮਨ ਨੂੰ ਸਕੂਨ ਮਿਲਦਾ ਹੈ। ਕਹਿੰਦੇ ਵੀ ਬਸ ਇਹ ਹੈ ਵੀ ਆਪਾਂ ਸਾਰਾ ਸਾਲ ਪਰਮਾਤਮਾ ਦੀ ਭਜਨ ਬੰਦਗੀ ਕਰੀ ਹੈ, ਕਹਿੰਦੇ ਆਹ ਸਮਾਂ ਹੁੰਦਾ ਕੁਝ ਦਸਵੰਧ ਕੱਢਦੇ ਆ ਵੀ ਆਹੀ ਦਿਨਾਂ ਦੇ ਵਿੱਚ ਬਸ ਐਂ ਹੁੰਦਾ ਵੀ ਆਪਾਂ ਇਹਨੂੰ ਸਹੀ ਟਿਕਾਣੇ ਲਾ ਦਈਏ। ਤੇ ਸਾਧ ਸੰਗਤ ਆਪਾਂ ਨੂੰ ਵੀ ਲੋੜ ਹੈ, ਇਹੋ ਜਿਹੀ ਜੋਤ ਦੀ ਲੋੜ ਹੈ, ਆਪਾਂ ਇੱਕ ਦੂਜੇ ਦੀ ਬਾਂਹ ਫੜੀਏ, ਨਾਲੇ ਤੇ ਆਪਣਾ ਸਹੀ ਸਮੇਂ ਦਸਵੰਧ ਲੱਗਦਾ ਹੈ। ਜਿਵੇਂ ਗੁਰੂ ਘਰਾਂ ਦੇ ਵਿੱਚ ਕੋਈ ਸੇਵਾਵਾਂ ਹੁੰਦੀਆਂ ਨੇ, ਉਹ ਵੀ ਉਹ ਬਹੁਤ ਕਰਦੇ ਨੇ ਸਾਧ ਸੰਗਤ, ਕਿੱਥੇ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਜ਼ਰੂਰ ਕਰਦੇ ਨੇ, ਕਦੇ ਪਿੱਛੇ ਨਹੀਂ ਹਟਦੇ। ਤੇ ਅੱਜ ਤੱਕ ਮੈਂ ਇਹ ਦਾਅਵੇ ਨਾਲ ਕਹਿੰਦਾ ਵੀ ਉਹ ਕਦੇ ਕਿਸੇ ਬਾਬੇ ਪੀਰ ਪੈਗੰਬਰ ਕੋਲ ਨਹੀਂ ਗਏ ਹੈਗੇ, ਦੁਨਿਆਵੀ ਜਿਹੜੇ ਝੂਠੇ ਬਾਬੇ ਆ ਉਹਨਾਂ ਕੋਲ ਕਿਸੇ ਕੋਲ ਨਹੀਂ ਗਏ, ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜਿਆ ਹੋਇਆ ਉਹਨਾਂ ਨੇ। ਤੇ ਸਾਧ ਸੰਗਤ ਅੱਜ ਲੋੜ ਹੈ, ਕਿਉਂਕਿ ਜੇ ਇਹੋ ਜਿਹੀ ਜੋਤ ਜਗੇਗੀ ਅੰਦਰ, ਘੱਟੋ ਘੱਟ ਇਹ ਵੀ ਗੁਰੂ ਕੇਵਲ ਸਾਡਾ ਇੱਕ ਹੈ, ਉਹ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਉਹਦਾ ਦਰ ਛੱਡ ਕੇ ਨਹੀਂ ਕਿਤੇ ਜਾਣਾ। ਜੇ ਘੱਟੋ ਘੱਟ ਇਹੋ ਹੀ ਚਿੰਗਾਰੀ ਸਾਡੇ ਅੰਦਰ ਜਗ ਪਈ ਤੇ ਮੈਂ ਕਹਿਣਾ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫਿੱਕੀਆਂ ਪੈ ਜਾਣਗੀਆਂ। ਤੇ ਬਸ ਇਸੇ ਚੀਜ਼ ਦੀ ਲੋੜ ਹੈ, ਆਪਾਂ ਗੁਰੂ ਨੂੰ ਹੀ ਆਪਣਾ ਗੁਰੂ ਮੰਨ ਲਈਏ ਪਿਆਰਿਓ, ਆਪਾਂ ਇਤਿਹਾਸ ਨੂੰ ਪੜ੍ਹੀਏ, ਵਿਚਾਰੀਏ, ਘੱਟੋ ਘੱਟ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਆਪਾਂ ਇੱਕ ਸੇਧ ਲਈਏ ਤੇ ਆਪਾਂ ਆਪਣੇ ਗੁਰੂ ਵੱਲ ਆ ਜਾਈਏ, ਸਹਿਜਧਾਰੀ ਹੋਈਏ। ਤੇ ਸਾਧ ਸੰਗਤ ਭੈਣਾਂ ਜਿਹੜੀਆਂ ਨੇ ਸਿਰ ਤੇ ਚੁੰਨੀ ਤੇ ਵੀਰ ਸਹਿਜਧਾਰੀ ਹੋ ਜਾਣ, ਕੇਸ ਦਾੜ੍ਹੀਆਂ ਰੱਖੋ ਤੇ ਪਿਆਰਿਓ ਕਲਗੀਧਰ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।